ਪਿਆਰਿਓ, ਜੇ ਕਿਤੇ ਜੁੜਿਆ ਰਹਿੰਦਾ ਤੇ ਖੌਰੇ ਧੰਨ ਗੁਰੂ ਨਾਨਕ ਪਾਤਸ਼ਾਹ ਜਾਣੇ ਨਾ ਦਿੰਦਾ। ਜੇ ਚਲੇ ਤੇ ਆਪਾਂ ਵੀ ਜਾਣਾ। ਗਿਆ ਤੇ ਮੂਲਾ ਵੀ ਹੈ, ਗਈ ਬੀਬੀ ਕੁਸਮ ਪਰਾਸ਼ਰ ਵੀ ਨੇ, ਤੇ ਚਲੇ ਅਸੀਂ ਵੀ ਜਾਣਾ। ਬੈਠ ਇੱਥੇ ਕਿਸੇ ਨਹੀਂ ਰਹਿਣਾ। ਕਹਿੰਦੇ ਬਾਗ ਲਾਇਆ, ਬਗੀਚਾ ਲਾਇਆ, ਬਾਗੀ ਲਾਇਆ ਕੇਲਾ, ਹਰ ਹਰ ਬੂਟੇ ਪਾਣੀ ਦਿੰਦਾ, ਭੌਰ ਫਿਰੇ ਅਲਬੇਲਾ। ਮੌਤ ਨਿਮਾਣੀ ਸਿਰ ਪਰ ਕੂਕੇ, ਦੇਖੇ ਨਾ ਵਕਤ ਨਾ ਵੇਲਾ। ਦਿਆਲ ਸਿੰਘਾ ਜੱਗ ਲੱਦਿਆ ਜਾਂਦਾ, ਮੌਤ ਗੁਰੂ ਜੱਗ ਚੇਲਾ। ਜਾਣਾ ਤੇ ਪੈਣਾ, ਸਦਾ ਨਹੀਂ ਇੱਥੇ ਬੈਠੇ ਰਹਿਣਾ। ਸੋ ਮਹਾਰਾਜ ਸਾਨੂੰ ਆਖਰੀ ਬੋਲਾਂ ਵਿੱਚ ਸਮਝਾਉਂਦੇ ਨੇ, ਭਲਿਆ ਸਮਝ ਜਾ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ ਤੇ ਜਾਣਾ ਹੀ ਪੈਣਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਜਿਹੋ ਜਿਹਾ ਬੀਜੇਗਾ ਉਹੋ ਜਿਹਾ ਵੱਢਣਾ ਪੈਣਾ। ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ, ਚੰਮ ਦੀਆਂ ਚਲਾਈਆਂ ਇੱਥੇ। ਪਰ ਗੁਰਮੁਖ ਪਿਆਰੇ, ਅੱਗੇ ਰਾਹ ਬੜਾ ਤੰਗ ਹੈ, ਪਾਪਾਂ ਦਾ ਟੋਕਰਾ ਨਾ ਭਰ, ਉਹ ਬੜੀ ਗਲੀ ਭੀੜੀ ਹੈ, ਐਡਾ ਵੱਡਾ ਟੋਕਰਾ ਚੱਕ ਕੇ ਉਹ ਭੀੜੀ ਗਲੀ ਵਿੱਚ ਹੀ ਲੰਘਿਆ ਨਹੀਂ ਜਾਣਾ। ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਤੇ ਜਦੋਂ ਅੱਗੇ ਸ਼ੀਸ਼ਾ ਲਾਇਆ ਹੋਏ ਨਾ ਰੱਬ ਨੇ, ਪਰ ਜਦੋਂ ਸ਼ਕਲ ਆਪਣੀ ਉਹਦੇ ਵਿੱਚ ਦੀਦੀ ਤੇ ਆਪਣੇ ਔਗਣਾਂ ਦੇ ਨਾਲ ਆਪਣਾ ਹੀ ਚਿਹਰਾ ਜਿਹੜਾ ਹੈ ਬੜਾ ਕਰੂਪ ਲੱਗਦਾ ਹੈ, ਆਪਣੇ ਚਿਹਰੇ ਤੋਂ ਡਰ ਲੱਗਦਾ। ਤੇ ਮਹਾਰਾਜ ਕਹਿੰਦੇ, ਭਲਿਆ ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ, ਕਰ ਔਗਣ ਪਛੋਤਾਵਣਾ। ਕੱਪੜ ਰੂਪ ਸੁਹਾਵਣਾ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਕੱਪੜ ਰੂਪ ਸੁਹਾਵਣਾ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਵਾਹਿਗੁਰੂ। ਇਤਨੀ ਕੁ ਸੇਵਾ ਨੂੰ ਪ੍ਰਵਾਨ ਕਰਨਾ ਜੀ। ਆਓ ਹੁਣ ਆਨੰਦ ਸਾਹਿਬ ਦੇ ਜਾਪ ਕਰੀਏ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਗਾਵੋ ਹਰੀ ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲ, ਹਰ ਨਾਲੋ ਤੂੰ ਮਨ ਮੇਰੇ ਰੋਗ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭ ਲਾਗਨਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁਗਤਾਂ ਸਭ ਗਵਾਰ। ਘਰ ਸ਼ਾਂਤ ਸੁਖ ਭਲ ਆਏ ਵਸਿਆ, ਜਿਨ ਇੱਛਾ ਸਭ ਨਾਨਕ ਕਾ ਪ੍ਰਗਟ ਹੋ ਜਿਸ ਦੀਆਂ ਏ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਕਾਰ ਸੁਭਾਗੇ, ਚਾਰ ਸੁਭਾਗੇ ਸ਼ਬਦ ਵਾਜੇ, ਕਲਾ ਜਿਨ ਕਰ ਧਾਰਿਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਜਾ ਜਾ।
ਤੁਧ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਨ ਘਰ ਅਨਹਦ ਵਾਜੇ। ਅਨਹਦ ਸੁਣੋ ਵਡਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪਾਇਆ, ਉਤਰੇ ਸਗਲ ਵਿਸੁੰਦ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ,
ਉਹ ਆਪਣੀ ਕਿਆ ਨੇੜੇ ਕਿਆ ਦੂਰ, ਨਾਮ ਧਿਆਇਆ ਗਏ ਮਸਕਤ ਘਾਟ।
ਜਿਨੀ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ।
ਆਇਆ ਗਏ ਮਸਕਤ ਘਾਟ।
ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਨਾਲ। ਜੋ ਗੱਜ ਕੇ ਬੁਲਾਵੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੇ।
ਫਤਿਹ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਜਿਤਨੇ ਸਮੇਂ ਦੌਰਾਨ ਕੀਰਤਨ ਦੀ ਸੇਵਾ ਨਿਭਾਉਂਦਿਆਂ ਦਾਸਾਂ ਦੇ ਜਥੇ ਪਾਸੋਂ ਹੋਈਆਂ ਅਨੇਕ ਗਲਤੀਆਂ ਗੁਸਤਾਖੀਆਂ ਦੀ ਆਪ ਜੀਆਂ ਨੇ ਸੰਗਤਾਂ ਨੇ।